ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਮੇਰੇ ਨਾਲ ਨੇ ਨਰੇਸ਼ ਪਠਾਣੀਆ। ਬੁੱਲੇਟਨਾਮਾ ਪੰਜਾਬ ਸਫ਼ਰ ਜਾਰੀ ਹੈ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਭਾਈ ਬਹਿਲੋ ਸਭ ਤੋਂ ਪਹਿਲੋ ਦੇ ਪਿੰਡ ਫਫੜੇ ਭਾਈਕੇ। ਇਹ ਪਿੰਡ ਮਾਨਸਾ ਜ਼ਿਲ੍ਹੇ ਦੇ ਵਿੱਚ ਸਥਿਤ ਆ, ਪਿੰਡ ਫਫੜੇ ਭਾਈਕੇ। ਇਹਨਾਂ ਭਾਈ ਬਹਿਲੋ ਦਾ ਸਿੱਖ ਇਤਿਹਾਸ ਦੇ ਵਿੱਚ ਬੜਾ ਉੱਚਾ ਸਥਾਨ ਹੈ। ਗੁਰੂ ਘਰ ਦੇ ਵੱਡੇ ਸੇਵਕ ਹੋਏ ਨੇ ਭਾਈ ਬਹਿਲੋ। ਤੇ ਆਜੋ ਤੁਹਾਨੂੰ ਕਰਾਉਂਦੇ ਹਾਂ ਉਹਨਾਂ ਦੀ ਯਾਦ ਦੇ ਵਿੱਚ ਬਣੇ ਗੁਰੂ ਘਰ ਦੇ ਦਰਸ਼ਨ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਫਫੜੇ ਭਾਈਕੇ ਤੇ ਇਹ ਹੈ ਗੁਰੂ ਘਰ ਭਾਈ ਬਹਿਲੋ ਸਭ ਤੋਂ ਪਹਿਲੋ। ਭਾਈ ਬਹਿਲੋ ਦਾ ਜਨਮ 1553 ਈਸਵੀ ਨੂੰ ਫਫੜੇ ਪਿੰਡ ਵਿਖੇ ਅਲਦਿੱਤ ਚੌਧਰੀ ਦੇ ਘਰੇ ਅਤੇ ਮਾਤਾ ਗਾਗ ਦੇ ਕੁੱਖੋਂ ਹੋਇਆ ਸੀ। ਚੌਧਰੀ ਅਲਦਿੱਤ ਜਾਂ ਉਹਨੂੰ ਪਿੰਡ ਦੇ ਵਿੱਚ ਅੱਲਾ ਦਿੱਤਾ ਕਿਹਾ ਜਾਂਦਾ ਸੀ, ਉਹ ਸਖੀ ਸਰਵਰ ਸੁਲਤਾਨ ਦਾ ਪੁਜਾਰੀ ਸੀ। ਭਾਈ ਬਹਿਲੋ ਦਾ ਘਰ ਦਾ ਨਾਂ ਬਹਿਲੋਲ ਸੀ ਜਾਂ ਫਿਰ ਕਿਤੇ ਕਿਤੇ ਉਹਦਾ ਜ਼ਿਕਰ ਬਹਿਲੂਲ ਦੇ ਤੌਰ ਤੇ ਵੀ ਇਤਿਹਾਸ ਵਿੱਚ ਮਿਲਦਾ ਹੈ। ਇਹ ਪਰਿਵਾਰ ਲੱਖੀ ਜੰਗਲ ਦੇ ਸਿੱਧੂ ਖਾਨਦਾਨ ਵਿੱਚ ਸਿੱਧੂ ਪੁੱਤਰਦਾਰ ਦੀ ਲੜੀ ਵਿੱਚੋਂ ਫਫੜਾ ਜਾਤੀ ਨਾਲ ਸੰਬੰਧਿਤ ਸੀ। ਫਫੜੇ ਲੋਕ ਕਈ ਪੁਸ਼ਤਾਂ ਪਹਿਲਾਂ ਜਿਹਲਮ ਤੋਂ ਆ ਕੇ ਇੱਥੇ ਆਪਣਾ ਨਵਾਂ ਨਗਰ ਫਫੜਾ ਆਬਾਦ ਕਰਕੇ ਵਸ ਗਏ ਸੀ। ਜਿਵੇਂ ਕਿ ਮਹਿਮਾ ਪ੍ਰਕਾਸ਼ ਸਰੂਪ ਦਾਸ ਭੱਲਾ ਦੇ ਵਿੱਚ ਇਹਦਾ ਜ਼ਿਕਰ ਆਉਂਦਾ, ਬਹਿਲੋਲ ਫਫੜੇ ਜਾਤ ਤਿਸ ਆਹਾ, ਲੱਖੀ ਜੰਗਲ ਗ੍ਰਹਿ ਤਿਸ ਰਹਾ। ਪਰਿਵਾਰਕ ਰੀਤ ਅਨੁਸਾਰ ਬਹਿਲੋਲ ਵੱਡਾ ਹੋ ਕੇ ਸਰਵਰੀਆ ਦਾ ਆਗੂ ਬਣ ਗਿਆ ਤੇ ਹਰ ਸਾਲ ਵੱਡਾ ਸੰਗ ਲੈ ਕੇ ਪੀਰ ਦੇ ਸਥਾਨ ਨਿਗਾਹੇ ਡੇਰਾ ਗਾਜ਼ੀ ਖਾਂ ਜ਼ਿਆਰਤ ਲਈ ਜਾਣ ਲੱਗ ਪਿਆ। ਬਹਿਲੋਲ ਦਾ ਤਾਇਆ ਖੈਰਾ ਫਫੜਾ ਸੀ, ਜੋ ਅਰਜਨ ਦੇਵ ਜੀ ਦਾ ਘੋੜ ਚੜ੍ਹਾ ਸਿੱਖ ਸੀ, ਜੋ ਗੁਰੂ ਜੀ ਦੀ ਸੇਵਾ ਦੇ ਵਿੱਚ ਰਾਮਦਾਸਪੁਰ ਵਿਖੇ ਸੇਵਾ ਵਿੱਚ ਹਾਜ਼ਰ ਸੀ। ਬਹਿਲੋਲ ਨੇ ਗੁਰੂ ਘਰ ਬਾਰੇ ਜਾਣਕਾਰੀ ਆਪਣੇ ਤਾਏ ਪਾਸੋਂ ਪ੍ਰਾਪਤ ਕਰ ਲਈ ਸੀ, ਪਰ ਉਹ ਸਰਵਰ ਭਗਤੀ ਛੱਡ ਕੇ ਗੁਰੂ ਅਰਜਨ ਦੇਵ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਨਾ ਕਰ ਸਕਿਆ।
1583 ਵਿੱਚ ਅਚਾਨਕ ਇੱਕ ਦਿਨ ਗੁਰੂ ਅਰਜਨ ਦੇਵ ਜੀ ਵੱਲੋਂ ਇੱਕ ਮੇਵਤਾ ਘੋੜਚੜ੍ਹਾ ਸਿੱਖ ਗੁਰੂ ਜੀ ਦਾ ਸੰਦੇਸ਼ ਲੈ ਕੇ ਫੱਫੜੇ ਨਗਰ ਵਿਖੇ ਬਹਿਲੋਲ ਪਾਸ ਪਹੁੰਚਿਆ, ਪਰ ਬਹਿਲੋਲ ਦੁਬਿਧਾ ਵਿੱਚ ਸੀ। ਅੰਤ ਤੀਸਰੀ ਪੱਤਰਿਕਾ ਪ੍ਰਾਪਤ ਕਰਨ ਉਪਰੰਤ ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਨ ਹਿੱਤ ਉਹ ਦੁਬਿਧਾ ਤਿਆਗ ਕੇ ਮੇਵੜੇ ਸਿੱਖ ਨਾਲ ਗੁਰੂ ਜੀ ਦੇ ਹਜ਼ੂਰ ਹਾਜ਼ਰ ਹੋਣ ਲਈ ਚਲਾ ਗਿਆ। ਉਸ ਦੇ ਨਾਲ ਤਿੰਨ ਸਾਥੀ ਹੋਰ ਸਨ, ਜਿਨ੍ਹਾਂ ਵਿੱਚੋਂ ਇੱਕ ਨਿਗਾਹੀਆ ਸੀ। ਕਈ ਦਿਨਾਂ ਦੇ ਸਫ਼ਰ ਉਪਰੰਤ ਜਦੋਂ ਬਹਿਲੋਲ ਗੁਰੂ ਜੀ ਦੇ ਸਨਮੁਖ ਪੇਸ਼ ਹੋਇਆ ਤਾਂ ਦਰਸ਼ਨਾਂ ਦੀ ਪਹਿਲੀ ਝਲਕ ਨਾਲ ਹੀ ਕਾਇਆ ਕਲਪ ਹੋ ਗਈ। ਸਰਵਰੀਆ ਵੇਸ ਉਤਾਰ ਦਿੱਤਾ ਅਤੇ ਸਰਵਰੀਆ ਰਹੁ ਰੀਤਾਂ ਦਾ ਤਿਆਗ ਕਰ ਦਿੱਤਾ। ਸਿੱਖ ਪੁਸ਼ਾਕ ਪਹਿਨ ਲਈ ਸਿੱਖੀ ਮਰਿਆਦਾ ਦਾ ਧਾਰਨੀ ਬਣ ਗਿਆ। ਅਗਲੇ ਦਿਨ ਬਾਬਾ ਬੁੱਢਾ ਜੀ ਤੋਂ ਟੋਕਰੀ ਅਤੇ ਕਹੀ ਪ੍ਰਾਪਤ ਕਰਕੇ ਸਰੋਵਰ ਦੀ ਪੁਟਾਈ ਕਰਨ ਲੱਗ ਪਿਆ। ਕੁਝ ਦਿਨ ਲੰਗਰ ਵਿੱਚ ਪ੍ਰਸ਼ਾਦ ਛਕਣ ਪਿੱਛੋਂ ਰਾਤ ਸਮੇਂ ਮਿਹਨਤ ਮਜ਼ਦੂਰੀ ਕਰਕੇ ਆਪਣੀ ਰੋਟੀ ਕਮਾਉਣ ਲੱਗਾ। ਸੰਗਤ ਨਾਲ ਸੇਵਾ ਕਰਦਿਆਂ ਸੇਵਾ ਦੀ ਐਸੀ ਰੰਗਤ ਚੜ੍ਹੀ ਕਿ ਆਪਣੀਆਂ ਸਰੀਰਕ ਲੋੜਾਂ ਤੋਂ ਬੇਖਬਰ ਹੋ ਗਿਆ। ਆਪਣੀ ਸੁੱਧ-ਬੁੱਧ ਤੋਂ ਬੇਧਿਆਨ ਹੋ ਬਿਰਤੀ ਮਸਤਾਨੀ ਹੋ ਗਈ। ਗੁਰੂ ਜੀ ਦੀ ਸੇਵਾ ਨੂੰ ਆਪਣਾ ਜੀਵਨ ਦਾ ਮਨੋਰਥ ਥਾਪ ਕੇ ਸੇਵਾ ਦਾ ਰੂਪ ਬਣ ਬੈਠਾ। ਜਦੋਂ ਰਾਮਦਾਸ ਸਰੋਵਰ ਦੀ ਪੁਟਾਈ ਦਾ ਕੰਮ ਸਮਾਪਤ ਹੋ ਗਿਆ ਤਾਂ ਗੁਰੂ ਸਾਹਿਬ ਨੇ ਸਰੋਵਰ ਦੇ ਪੌੜ ਪੱਕੇ ਕਰਨ ਦਾ ਕਾਰਜ ਆਰੰਭ ਦਿੱਤਾ। ਬਹਿਲੋਲ ਨੂੰ ਇੱਟਾਂ ਦੇ ਪਜਾਵੇ ਪਕਾਉਣ ਦਾ ਵਿਸ਼ੇਸ਼ ਸੇਵਾ ਸੌਂਪ ਦਿੱਤੀ ਗਈ। ਦਿਨਾਂ ਵਿੱਚ ਹੀ ਕੂੜਾ ਕਰਕਟ ਅਤੇ ਸ਼ਹਿਰ ਦਾ ਗੰਦ-ਮੰਦ ਇਕੱਠਾ ਕਰ ਖੋਤਿਆਂ ਤੇ ਗੱਡਿਆਂ ਰਾਹੀਂ ਢੋ ਕੇ ਬਾਲਣ ਦੇ ਢੇਰ ਲਾ ਦਿੱਤੇ। ਭੱਠਿਆਂ ਦੇ ਕਾਰੀਗਰਾਂ ਦੀ ਸਲਾਹ ਅਨੁਸਾਰ ਇੱਟਾਂ ਦੀ ਪਕਾਈ ਲਈ ਬਿਸਟਾ ਢੋਣ ਦਾ ਕੰਮ ਛੱਜ ਅਤੇ ਫੌੜੀ ਨਾਲ ਆਰੰਭ ਦਿੱਤਾ, ਜਿਸ ਦੀ ਢੁਆਈ ਆਪਣੇ ਸੀਸ ਉੱਪਰ ਟੋਕਰੀਆਂ ਰਾਹੀਂ ਕੀਤੀ ਗਈ। ਜਦੋਂ ਆਵੇ ਖੋਲ੍ਹੇ ਗਏ ਤਾਂ ਬਹਿਲੋਲ ਦੇ ਆਵੇ ਦੀਆਂ ਇੱਟਾਂ ਲਾਲ ਸੁਰਖ ਅਤੇ ਵਧੇਰੇ ਪੱਕੀਆਂ ਨਿਕਲੀਆਂ। ਗੁਰੂ ਜੀ ਇੱਟਾਂ ਦੇਖ ਕੇ ਗਦ-ਗਦ ਹੋ ਗਏ। ਜਦੋਂ ਬਹਿਲੋਲ ਗੁਰੂ ਜੀ ਦੇ ਸਨਮੁਖ ਹੋਇਆ ਤਾਂ ਆਪਣੇ ਲਿਬੜੇ ਬਸਤਰ ਅਤੇ ਮਲੀਨ ਪਿੰਡੇ ਕਾਰਨ ਗੁਰੂ ਜੀ ਤੋਂ ਦੂਰ ਹਟ ਕੇ ਖਲੋਇਆ, ਪਰ ਗੁਰੂ ਜੀ ਨੇ ਝੱਟ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਗਲ ਨਾਲ ਲਾ ਲਿਆ। ਗੁਰੂ ਜੀ ਉਸ ਦੇ ਵਿਸ਼ਟਾ ਢੋਏ ਜਾਣ ਕਾਰਨ ਉਚੜੇ ਪਿੰਡੇ ਅਤੇ ਮੁੰਡਾਸੇ ਹੇਠ ਪਏ ਕਿਰਮਾਂ ਨੂੰ ਦੇਖ ਕੇ ਦਰਵਿਤ ਹੋ ਗਏ, ਜਿਸ ਦਾ ਜ਼ਿਕਰ ਸੂਰਜ ਪ੍ਰਕਾਸ਼ ਦੇ ਵਿੱਚ ਵੀ ਮਿਲਦਾ ਹੈ। ਪਰਮ ਪ੍ਰੀਸ ਦੇ ਵਾਕ ਸੁਨਾਏ, ਇਹ ਆਵਾ ਅਬ ਭਲੇ ਪਕਾਓ, ਇਮ ਸੇਵਾ ਮਹਿ ਲਗਾਓ ਘਨੇਰਾ, ਕਰੈ ਪੁਜਾਵਨ ਕਾਜ ਵਡੇਰਾ। ਗੁਰੂ ਜੀ ਸਿੱਖਾਂ ਨੂੰ ਬਹਿਲੋਲ ਨੂੰ ਇਸ਼ਨਾਨ ਕਰਵਾ ਕੇ ਨਵੇਂ ਪੁਸ਼ਾਕੇ ਪਵਾਏ ਜਾਣ ਦਾ ਹੁਕਮ ਦੇ ਦਿੱਤਾ। ਉਸ ਦੀ ਸੇਵਾ ਘਾਲ ਤੋਂ ਸਦਕੜੇ ਹੁੰਦਿਆਂ ਗੁਰੂ ਸਾਹਿਬ ਨੇ ਬਹਿਲੋਲ ਦੀ ਥਾਂ ਭਾਈ ਬਹਿਲੋ ਦੀ ਪਦਵੀ ਬਖਸ਼ ਦਿੱਤੀ। ਸ਼ਖਸੀਅਤਾਂ ਦੇ ਘਾੜੇ ਗੁਰੂ ਸਾਹਿਬ ਨੇ ਭਾਈ ਬਹਿਲੋ ਦੇ ਰੂਪ ਵਿੱਚ ਇੱਕ ਨਵੀਂ ਸ਼ਖਸੀਅਤ ਦੀ ਸਿਰਜਣਾ ਕਰ ਦਿੱਤੀ। ਸਰੋਵਰ ਅਤੇ ਹਰਿਮੰਦਰ ਸਾਹਿਬ ਦੀ ਸੇਵਾ ਸੰਪੂਰਨ ਹੋ ਜਾਣ ਉਪਰੰਤ ਇਹ ਇੱਕ ਵਿਸ਼ੇਸ਼ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਗੁਰੂ ਸਾਹਿਬ ਨੇ ਲੰਗਰ ਚਲਾਏ ਜਾਣ ਦੀ ਹਦਾਇਤ ਨਾਲ ਉਸ ਨੂੰ ਗੁਰੂ ਘਰ ਵਾਪਸੀ ਦਾ ਹੁਕਮ ਸੁਣਾਇਆ, ਜਿਸ ਦਾ ਜ਼ਿਕਰ ਮਹਿਮਾ ਪ੍ਰਕਾਸ਼ ਵਿੱਚ ਵੀ ਮਿਲਦਾ ਹੈ। ਗੁਰੂ ਸਾਹਿਬ ਦੇ ਆਦੇਸ਼ ਅਨੁਸਾਰ ਭਾਈ ਬਹਿਲੋ ਆਪਣੇ ਪਿੰਡ ਆ ਗਿਆ। ਆਉਣ ਸਾਰ ਘਰ ਵਿੱਚ ਬਣੇ ਪੀਰਖਾਨੇ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਘਰ ਵਿੱਚ ਸਿੱਖ ਮਰਿਆਦਾ ਚਾਲੂ ਕਰ ਦਿੱਤੀ। ਘਰ ਤੋਂ ਥੋੜ੍ਹੀ ਦੂਰ ਉੱਤਰ ਦੱਖਣ ਵੱਲ ਛੱਪੜ ਦੇ ਕਿਨਾਰੇ ਆਪਣਾ ਡੇਰਾ ਸਥਾਪਿਤ ਕਰਕੇ ਲੰਗਰ ਚਾਲੂ ਕਰ ਦਿੱਤਾ, ਜਿੱਥੇ ਇਲਾਕੇ ਭਰ ਵਿੱਚੋਂ ਆਈ ਸੰਗਤ ਦੀ ਸੇਵਾ ਹੋਣ ਲੱਗ ਪਈ। ਇਲਾਕੇ ਭਰ ਵਿੱਚ ਪ੍ਰਚਾਰ ਦੌਰੇ ਕਰਕੇ ਹਜ਼ਾਰਾਂ ਪ੍ਰਾਣੀਆਂ ਨੂੰ ਗੁਰੂ ਦੇ ਲੜ ਲਾਇਆ। ਡੇਰੇ ਅੰਦਰ ਸਿੱਖਿਆ ਟਕਸਾਲ ਕਾਇਮ ਕਰ ਦਿੱਤੀ। ਦੀਵਾਲੀ ਅਤੇ ਵਿਸਾਖੀ ਸਮੇਂ ਵੱਡੇ ਜਥਿਆਂ ਨਾਲ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਦਾ ਸਿਲਸਿਲਾ ਚੱਲਦਾ ਰਿਹਾ। ਸਾਲਾਂ ਬੱਧੀ ਸਿੱਖੀ ਪ੍ਰਚਾਰ, ਲੰਗਰ ਦੀ ਸੇਵਾ ਅਥਵਾ ਗੁਰੂ ਦੇ ਮਸੰਦ ਵਜੋਂ ਸੇਵਾ ਨਿਭਾਉਂਦਿਆਂ ਇਹ ਮਹਾਨ ਸਿੱਖ ਸੇਵਾਦਾਰ ਅੰਤ ਚੇਤ ਸੁਦੀ ਨੌਮੀ ਸੰਮਤ 1660 ਈਸਵੀ 25 ਮਾਰਚ 1603 ਨੂੰ ਸੰਸਾਰ ਤੋਂ ਵਿਦਾ ਹੋ ਗਏ। ਇਸ ਦਾ ਜ਼ਿਕਰ ਭਾਈ ਪੰਜਾਬ ਸਿੰਘ ਬਹਿਲੋਕਾ ਸੇਲਵਰਾ ਨਗਰ ਦੇ ਇਤਿਹਾਸ ਵਿੱਚ ਵੀ ਮਿਲਦਾ ਹੈ। ਚਲੋ ਆਓ ਦੋਸਤੋ, ਹੁਣ ਆਪਾਂ ਚੱਲਦੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਬੱਛੋਆਣਾ ਵਿਖੇ ਸਥਿਤ ਇਤਿਹਾਸਕ ਗੁਰੂ ਘਰ।
ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਕੀ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਕਰਨੈਲ ਸਿੰਘ ਕਵੀਸ਼ਰਾ।
ਬੱਛੋਆਣਾ ਸਾਹਿਬ ਆਏ ਹੋਏ ਆ ਤੇ ਗੁਰਦੁਆਰਾ ਸਾਹਿਬ ਦਾ ਨਾਂ ਕੀ ਹੈ ਤੇ ਇਤਿਹਾਸ ਕੀ ਹੈ ਇੱਥੋਂ ਦਾ?
ਹਾਂ, ਇਹ ਗੁਰਦੁਆਰੇ ਦਾ ਨਾਮ ਹੈ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੌਵੇਂ ਗੁਰਾਂ ਦਾ ਗੁਰਦੁਆਰਾ ਹੈ, ਇੱਥੇ ਨੌਵੇਂ ਪਾਤਸ਼ਾਹ ਹੀ ਆਏ ਹੋਏ।
ਜੀ। ਤੇ ਇਤਿਹਾਸ ਕੀ ਹੈ ਇੱਥੋਂ ਦਾ ਜੀ?
ਹਾਂ, ਇਤਿਹਾਸ ਤਾਂ ਇਹ ਹੈ ਜੀ, ਇਹ ਆਏ ਸੀ, ਗੁਰੂ ਸਾਹਿਬ ਆਏ, ਇੱਧਰ ਦੀ ਆਏ ਸੀ ਆਪਣਾ, ਆਹ ਹੈ ਨਾ ਆਪਣਾ ਕੋਟ ਧਰਮ ਵਗੈਰਾ। ਕੋਟ ਧਰਮ ਤੋਂ ਆਏ ਇਹ ਬਰੇ।
ਹਾਂ।
ਬਰੇ ਉੱਥੇ ਬਹੁਤ ਚਿਰ ਰਹੇ, ਬਰੇ 4 ਮਹੀਨੇ ਰਹੇ।
ਅੱਛਾ, 4 ਮਹੀਨੇ ਰਹੇ ਨੇ।
ਲਗਾਤਾਰ। ਤੇ 4 ਮਹੀਨੇ ਤੋਂ ਇੱਧਰ ਨੂੰ ਆਏ ਹੈ। ਉੱਥੋਂ ਚੱਲ ਕੇ ਬੁਢਲਾਡੇ ਆਏ ਪਾਤਸ਼ਾਹ। ਬੁਢਲਾਡੇ ਨਾਲ ਸੁਭਾਅ ਬਹੁਤ ਸੀਗਾ। ਗੱਡੇ, ਰੇਹੜੀਆਂ, ਊਠ ਵਗੈਰਾ ਸਾਰਾ ਕੁਛ, ਮੱਝਾਂ ਵੀ ਸੀਗੀਆਂ ਨਾਲ। ਸਾਰਾ ਕੁਛ ਸੀਗਾ। ਇਹ ਬੁਢਲਾਡੇ ਜਦੋਂ ਇਹਨਾਂ ਨੇ ਡੇਰੇ ਲਾਇਆ, ਬੁਢਲਾਡਾ ਜਿਹੜਾ ਪਿੰਡ ਸੀ, ਇਹ ਰੰਗੜਾਂ ਦਾ ਸੀ। ਰੰਗੜਾਂ ਦੀ ਇਹਨਾਂ ਨੂੰ ਸੇਵਾ ਨਾ ਚੰਗੀ ਲੱਗੀ, ਕਰੀ ਨਾ ਉਹਨਾਂ ਨੇ।
ਅੱਛਾ।
ਹਾਂ, ਜਦੋਂ ਨਾ ਕਰੀ, ਫਿਰ ਗੁਰੂ ਸਾਹਿਬ ਇੱਥੇ ਆਏ।
ਅੱਛਾ।
ਉਰੇ ਆਏ 1672 ਚ। ਜੂਨ ਮਹੀਨੇ 'ਚ। 1672 ਜਾ ਕੇ ਇੱਥੇ ਡੇਰੇ ਲਾਏ ਹੋਏ ਉਹਨਾਂ ਨੇ। ਆਹ ਜਿਹੜੀ ਵੱਡੀ ਢਾਬ ਆ ਇਹ, ਇੱਥੇ ਬਹੁਤ ਪਿੱਪਲ ਹੁੰਦੇ ਪਹਿਲਾਂ।
ਅੱਛਾ।
ਹਾਂ, ਜਿਹੜੇ ਟੋਭਿਆਂ ਦੇ ਪਿੱਪਲ ਹੀ ਵਾਹਲੇ ਹੁੰਦੇ, ਇੱਥੇ ਪਿੱਪਲ ਵਾਹਲੇ ਤੇ।
ਇੱਕ ਤਾਂ ਇੱਥੇ ਜਿਹੜਾ ਮਾਲ ਸੀ ਉਹਨਾਂ ਨਾਲ ਆਇਆ ਹੋਇਆ, ਉਹਨਾਂ ਨੂੰ ਬਹੁਤ ਵਧੀਆ ਜਗ੍ਹਾ ਲੱਗੀ। ਇੱਕ ਪਾਣੀ ਸੀਗਾ ਛੱਪੜ ਦਾ। ਫਿਰ ਇੱਥੇ ਟਿਕੇ, ਇੱਥੇ ਉਹ 7 ਦਿਨ ਰਹੇ।
7 ਦਿਨ?
ਹਾਂ, 7 ਦਿਨ ਰਹੇ ਤਾਂ ਫਿਰ ਉਹ ਮੱਝਾਂ ਮਾਲ ਚਾਰਦੇ ਹੁੰਦੇ ਉਦੋਂ। ਕਿਉਂ ਆਮ ਇੱਥੇ ਖੁੱਲ੍ਹੀ ਪਈ ਹੁੰਦੀ ਜਗ੍ਹਾ। ਉਹ ਤੱਕ ਨਹੀਂ ਪਈ ਹੁੰਦੀ।
ਬਿਲਕੁਲ।
ਹਾਂ, ਕਿਉਂ ਫਸਲ ਕੇ ਉਹ ਆਪਣੇ ਨੂੰ ਬੀਜ ਦਿੰਦੇ। ਹੁਣ ਤਾਂ ਵਿਹਲੀ ਨਹੀਂ ਛੱਡਦੇ। ਉਹ ਤਾਂ ਆਹ ਸਾਰੀ ਪੱਤੀ ਵਿਹਲੀ ਪਈ ਹੁੰਦੀ।
ਅੱਛਾ।
ਫਿਰ ਇੱਥੇ ਚਰਾਂਦ ਹੁੰਦੀ ਮੱਝਾਂ ਦੀ। ਚਾਰ ਕੇ ਲਿਆਉਂਦੇ ਸੇਵਕ ਹੋਰ ਹੋਰ। ਫਿਰ ਪਿੰਡ ਵਾਲੇ ਸੇਵਾ ਕਰਨ ਲੱਗੇ ਵੀ ਕੀ ਲੰਗਰ ਚੱਲ ਪਿਆ ਸਾਰਾ ਕੁਛ। ਫਿਰ ਗੁਰੂ ਸਾਹਿਬ ਕਹਿੰਦੇ ਵੀ ਤੁਹਾਡਾ ਲੰਗਰ ਬਹੁਤ ਵਧੀਆ ਹੈ। ਤੇ ਉਹ ਜਦੋਂ ਇੱਥੇ ਚਰਾਂਦ ਬਾਹਲੀ ਸੀ, ਪਸ਼ੂ ਰੱਜ ਰਹੇ, ਮੈਸਾਂ ਰੱਜ ਰਹੀਆਂ, ਬਾਹਲਾ ਕੁਛ ਸੀ, ਪਾਣੀ ਆਮ ਸੀ ਇੱਕ ਵਾਰ। ਉਹ ਜਦੋਂ ਗੁਰੂ ਸਾਹਿਬ ਖੁਸ਼ ਹੋ ਗਏ, ਕਹਿੰਦੇ ਤੁਹਾਡਾ ਪਿੰਡ ਤਾਂ ਭਾਈ ਇਹ ਹੈ ਵੀ ਦੁੱਧ ਦੀਆਂ ਨਦੀਆਂ ਵਗਿਆ ਕਰਨਗੀਆਂ ਇੱਥੇ।
ਅੱਛਾ।
ਤੇ ਮੈਸਾਂ ਦੁੱਧ ਦੇਣ ਲੱਗ ਗਈਆਂ ਵੀ ਖਾ ਕੇ, ਪਾਣੀ ਆਮ ਸੀ, ਬੈਠਣ ਨੂੰ ਆਮ, ਸਾਰਾ ਕੁਛ ਆਮ। ਫਿਰ 7 ਦਿਨ ਰਹੇ ਗੁਰੂ ਸਾਹਿਬ।
ਠੀਕ ਹੈ ਜੀ।
ਫਿਰ 7 ਦਿਨਾਂ ਤੋਂ ਬਾਅਦ ਫਿਰ ਚਾਲੇ ਪਏ।
ਫਿਰ ਚਾਲੇ ਪਏ।
ਹਾਂ।
ਇੱਥੇ ਕੋਈ ਨਿਸ਼ਾਨੀ ਹੈ ਕਿ ਗੁਰੂ ਸਾਹਿਬ ਦੀ ਕਿ ਨਹੀਂ ਹੈ ਕੋਈ ਇੱਥੇ?
ਹੁਣ ਤਾਂ ਪਹਿਲਾਂ ਹੈਗਾ ਸੀ ਕਰੀਬ ਇੱਥੇ, ਜਿੱਥੇ ਘੋੜਾ ਘੂੜਾ ਬੰਨ੍ਹਿਆ ਸੀ।
ਅੱਛਾ।
ਹਾਂ, ਉਹ ਫਿਰ ਸੁੱਕ ਗਿਆ ਇੱਥੇ। ਉਹ ਸੁੱਕਣ ਤੋਂ ਬਾਅਦ ਫਿਰ ਠੀਕ। ਉਹ ਨਿਸ਼ਾਨੀ ਰਹੀ ਨਹੀਂ।
ਠੀਕ ਹੈ।
ਉਹ ਵੀ ਸੀਗਾ।